ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਪੱਤੋ ਹੀਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲੋਪੋਂ ਤੇ ਭਿੰਡਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲੋਪੋਂ ਦੀ ਟੀਮ, ਜਿਸ ਨੂੰ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਭਿੰਡਰ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ ਤੇ ਬੈਸਟ ਸਟਾਪਰ ਬਣਿਆ ਰਵੀ ਸਾਹੂਕੇ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਲੋਪੋਂ ਦੀ ਟੀਮ ਵਿੱਚ ਰੀਟਾ ਸੂਸਕ, ਸੁੱਖਾ ਜਿਉਣ ਵਾਲਾ, ਰਵੀ ਸਾਹੋਕੇ, ਰਵੀ ਤੇ ਹਰ ਖੇਡੇ। ਤੇ ਦੂਜੇ ਪਾਸੇ ਭਿੰਡਰ ਦੀ ਟੀਮ ਵਿੱਚ ਹੈਪੀ ਕੰਡਿਆਲ, ਗਿੱਲ ਇੰਦਗੜ, ਅਮਨ ਸੰਧੂ, ਸੁੱਖਾ, ਰਾਮਣ ਤੇ ਬਰਿੰਦਰ ਪਿਸਟਲ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਸਹਾਰਨ ਮਾਜਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲੋਇਨਜ਼ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲੋਇਨਜ਼ ਦੀ ਟੀਮ, ਜਿਸ ਨੇ ਸਾਢੇ ਸੈਂਤੀ ਅੰਕ ਹਾਸਲ ਕਰਕੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆਂ ਦੀ ਟੀਮ, ਜਿਸ ਨੇ ਬਾਈ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ, ਜਿਸ ਨੇ ਤੇਰਾਂ ਰੇਡਾਂ ਪਾ ਕੇ ਤੇਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੰਦੀਪ ਨੰਗਲ ਅੰਬੀਆਂ, ਜਿਸ ਨੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸ਼ਾਹਕੋਟ ਲੋਇਨਜ਼ ਦੀ ਟੀਮ ਵਿੱਚ ਸੰਦੀਪ ਨੰਗਲ ਅੰਬੀਆਂ, ਖੁਸ਼ੀ ਦੁੱਗਾ, ਸ਼ਰਨਾ ਡੱਗੋ ਰਮਾਣਾ, ਫੂਲਾ ਸੂਸਕ, ਲੱਖਾ ਸਰਾਮਾ, ਦੀਸਾ ਆਲੋਵਾਲ, ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਪਿੰਦੂ ਦੁਦਾਲ, ਦਲਵੀਰ ਮਨਾਣਾ, ਫੌਜੀ ਸ਼ਾਮ ਚੁਰਾਸੀ ਤੇ ਜੱਸਾ ਭੜੀ ਪੜੈਚਾ ਖੇਡੇ। ਤੇ ਦੂਜੇ ਪਾਸੇ ਸਰਹਾਲਾ ਰਣੂਆਂ ਦੀ ਟੀਮ ਵਿੱਚ ਪਾਲਾ ਜਲਾਲਪੁਰ, ਬਿੱਟੂ ਦੁਗਾਲ, ਜੀਤ ਕੋਟਲੀ, ਬੁੱਗਾ ਮੱਲੀਆਂ, ਤੀਰਥ ਜੌਲ, ਪਿੰਦੂ ਸੀਚੇਵਾਲ, ਜੌਲ ਰਮੀਦੀ, ਸੁੱਖਾ ਮਾਲਾ, ਰਮਣ ਮੱਲੀਆਂ, ਲੱਡੂ ਦੁਗਾਲ ਤੇ ਸੱਤੂ ਤੂਤ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਠੱਕਰਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਤੇ ਦਿੜਬਾ ਮੰਡੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੇ ਗਿਆਰਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕਾਕਾ ਨਗਲਾ, ਜਿਸ ਨੇ ਨੌਂ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮਣੀ ਧਨੌਰੀ, ਜਿਸ ਨੇ ਪੰਜ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਗੁਰਦੀਪ ਜੀਰਕਪੁਰ, ਕਾਲਾ ਢੰਡੋਲੀ, ਜਸ਼ਨ ਕੱਕੜਵਾਲ, ਸੱਤੀ ਦਿੜਬਾ, ਧਿਆਨਾ ਦਿੜਬਾ, ਨੰਨਾ ਕੋਚ ਤੇ ਰਾਜ ਝੋਟ ਖੇਡੇ। ਤੇ ਦੂਜੇ ਪਾਸੇ ਧਨੌਰੀ ਦੀ ਟੀਮ ਵਿੱਚ ਗੁਰਪ੍ਰੀਤ ਜੰਗੀਆਣਾ, ਕਾਕਾ ਨਗਲਾ, ਬੱਬੂ ਲਸਾੜਾ ਗਿੱਲ, ਸ਼ੇਰੂ ਧਨੌਰੀ, ਮਣੀ ਧਨੌਰੀ ਤੇ ਹੈਰੀ ਧਨੌਰੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਸੈਫਲਾਬਾਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖੀਰਾਂਵਾਲ ਤੇ ਸੁਰਖਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖੀਰਾਂਵਾਲ ਦੀ ਟੀਮ, ਜਿਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੁਰਖਪੁਰ ਦੀ ਟੀਮ, ਜਿਸ ਨੂੰ ਪਚੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੱਗੀ ਖੀਰਾਂ ਵਾਲੀ, ਜਿਸ ਨੇ ਨੌਂ ਰੇਡਾਂ ਪਾ ਕੇ ਅੱਠ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਤਾਰੀ ਖੀਰਾਂ ਵਾਲੀ, ਜਿਸ ਨੇ ਗਿਆਰਾਂ ਟੱਚ ਲੈ ਕੇ ਦਸ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਸੁਰਖਪੁਰ ਦੀ ਟੀਮ ਵਿੱਚ ਜੋਤਾ ਮਹਿਮਦਵਾਲ, ਸ਼ੁਰਲੀ ਖੀਰਾਂ ਵਾਲੀ, ਰਵੀ ਜੋਗੀ ਮਟੋਲਡਾ, ਜਾਦਾ ਸੁਰਖਪੁਰ, ਹਰਦੀਪ ਕਾਰੀਸ਼ਾਰੀ, ਹੈਪੀ ਕਾਲਾ ਹਰੀਗੜ੍ਹ ਖੇਡੇ। ਤੇ ਦੂਜੇ ਪਾਸੇ ਖੀਰਾਂਵਾਲ ਦੀ ਟੀਮ ਵਿੱਚ ਤਾਰੀ ਖੀਰਾਂਵਾਲੀ, ਸੰਮੀ ਖੀਰਾਂਵਾਲੀ, ਗੱਗੀ ਖੀਰਾਂਵਾਲੀ, ਅਮਨ ਟਿੱਬਾ, ਲਾਡੀ ਵਿੰਜੋਲਾ, ਮੇਜਰ ਧਾਲੀਵਾਲ ਬੇਟ ਤੇ ਜੀਤਾ ਤਲਵੰਡੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਤਲਵੰਡ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਐਨ ਆਰ I Nakodar ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰ ਦੀ ਟੀਮ, ਜਿਸ ਨੇ ਸੈਂਤੀ ਅੰਕ ਹਾਸਲ ਕੀਤੇ ਤੇ ਦੋ ਲੱਖ ਇੱਕ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਐਨ ਆਰ I Nakodar the team, ਜਿਸ ਨੇ ਸਤਾਈ ਅੰਕ ਹਾਸਲ ਕੀਤੇ ਤੇ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਾਜੂ ਕੋਟਲਾ ਪੜੀ ਤੇ ਬੈਸਟ ਸਟਾਪਰ ਬਣਿਆ ਅਰਸ ਚੋਲਾ ਸਾਹਿਬ, ਜਿਸ ਨੇ ਛੇ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਜੋਤ ਰਾਮਗੜ੍ਹ ਸਰਦਾਰਾਂ, ਬਿੱਟੂ ਪਰਹੀੜਾ, ਲੱਖਾ ਚੀਮਾ, ਖੁਸ਼ ਅਟਵਾਲ, ਭੀਮ ਦੁਬਲੀ, ਗੱਜਣ ਡੇਰਾ ਬਾਬਾ ਨਾਨਕ, ਰਾਜੂ ਕੋਟਲਾ ਪੜੀ ਤੇ ਸੁੱਖਾ ਜੌੜੇ ਸੰਘੇ ਖੇਡੇ। ਤੇ ਦੂਜੇ ਪਾਸੇ ਐਨ ਆਰ I Nakodar the team ਵਿੱਚ ਮੰਗੀ ਬੱਗਾ ਪਿੰਡ, ਮੰਨਾ ਬੱਗਾ ਪਿੰਡ, ਗਿੰਦਾ ਬੱਗਾ ਪਿੰਡ, ਰਿੱਕੀ ਬੱਗਾ ਪਿੰਡ, ਦਲਚਿੰਦਰ ਮਠੱਡਾ, ਪਿੰਦਾ ਮੁੱਲੇਵਾਲ ਖੈਰਾ, ਬੱਬੂ ਕਰੀਵਾਲਾ, ਮੰਤਰੀ ਬੱਗਾ ਪਿੰਡ, ਨਬੂ ਚੀਮਾ, ਛੋਟਾ ਕਲਜੀਤਾ, ਧਰਮਿੰਦਰ ਧੌਲਾ, ਕਾਲਾ ਧੂਰਕੋਟ, ਭੂਰੀ ਛੰਨਾ ਤੇ ਕਾਲਾ ਧਨੌਲਾ ਖੇਡੇ।
ਤੇ ਅੱਜ ਦੇ ਅਗਲੇ ਕਬੱਡੀ ਕੱਪ ਚਾਂਦਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੰਧਨਵਾਸ ਤੇ ਜੰਡਾਲੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੰਧਨਵਾਸ ਦੀ ਟੀਮ, ਜਿਸ ਨੇ ਸਾਢੇ ਤੇਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਜੰਡਾਲੀ ਦੀ ਟੀਮ, ਜਿਸ ਨੇ ਸੱਤ ਅੰਕ ਹਾਸਲ ਕੀਤੇ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪ੍ਰਵੀਨ ਬੋਪਰ, ਜਿਸ ਨੇ ਛੇ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੋਨੀ ਬੀਰ ਖੁਰਦ, ਜਿਸ ਨੇ ਦੋ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਜੰਡਾਲੀ ਦੀ ਟੀਮ ਵਿੱਚ ਟਾਲੀ ਨਿਉਲੀ, ਸੀਲੂ ਦਿਓਲਾ, ਸਤੀਸ਼ ਖਟਕੜ, ਸੋਨੂ ਤੇ ਕਾਲਾ ਖੇਡੇ। ਤੇ ਦੂਜੇ ਪਾਸੇ ਸੰਧਨਵਾਸ ਦੀ ਟੀਮ ਵਿੱਚ ਪ੍ਰਵੀਨ ਬੋਪਰ, ਸੋਨੀ ਬੀਰ ਖੁਰਦ, ਗੱਗੀ, ਵਿੱਕੀ ਤੇ ਲੱਖਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।